ਪੰਜ ਸੌ ਤੋਂ ਲੈ ਕੇ ਅੱਠ ਸੌ ਤੱਕ ਪਿੰਡਾਂ ਦੀ ਗਿਣਤੀ ਸਾਹਮਣੇ ਆ ਰਹੀ ਹੈ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਨੇ, ਹੜ੍ਹ ਤੋਂ ਪੀੜਤ ਨੇ। ਲੋਕ ਆਪਣਾ ਘਰ ਬਾਰ, ਡੰਗਰ ਪਸ਼ੂ ਛੱਡ ਕੇ ਜਾਣ ਲਈ ਮਜਬੂਰ ਨੇ। ਹੁਣ ਤਾਂ ਮਨੁੱਖੀ ਜਾਨਾਂ ਵੀ ਛੇ ਦੇ ਕਰੀਬ ਜਾਨਾਂ ਜਾਣ ਦੀ ਖਬਰ ਆ ਗਈ ਹੈ। ਦੋ ਜਵਾਕ ਡੁੱਬ ਗਏ, ਗਿਆਰਾਂ ਸਾਲ ਦਾ, ਇੱਕ ਨੌਂ ਸਾਲ ਦਾ, ਐ ਤਿੰਨ ਚਾਰ ਬੰਦੇ ਲਾਪਤਾ ਨੇ। ਐਮਰਜੈਂਸੀ ਬੈਠਕ ਹੁੰਦੀ ਹੈ ਕਿ ਅੱਜ ਰਾਤ ਨੂੰ ਤੁਸੀਂ ਸੁੱਤੇ, ਸਵੇਰ ਨੂੰ ਉੱਠਦਿਆਂ ਨੂੰ ਤੁਹਾਨੂੰ ਖਬਰ ਮਿਲੀ ਕਿ ਡੈਮ ਖਤਰੇ ਦੇ ਨਿਸ਼ਾਨ ਤੇ ਨੇ, ਪਾਣੀ ਛੱਡਿਆ ਜਾ ਰਿਹਾ, ਪਾਣੀ ਦਾ ਪੱਧਰ ਵੱਧ ਰਿਹਾ, ਪਿੰਡਾਂ ਨੂੰ ਨੁਕਸਾਨ ਹੋ ਸਕਦਾ, ਤੇ ਤੁਰੰਤ ਤੁਸੀਂ ਆਪਣੇ ਅਫਸਰਾਂ ਦੀ ਮੀਟਿੰਗ ਬੁਲਾਉਂਦੇ। ਜਦੋਂ ਹੁਣ ਸਾਰਾ ਕੁਝ ਡੁੱਬ ਗਿਆ, ਜਦੋਂ ਸਾਰਾ ਕੁਝ ਹੜ੍ਹ ਗਿਆ, ਤੇ ਫਿਰ ਤੁਹਾਨੂੰ ਤਿੰਨ ਲੱਖ ਏਕੜ ਦੇ ਕਰੀਬ ਸਾਡੀ ਫਸਲ ਡੁੱਬੀ ਹੋਵੇ, ਹੈ ਨਾ, ਪੰਜ ਸੌ ਤੋਂ ਲੈ ਕੇ ਅੱਠ ਸੌ ਤੱਕ ਦੇ ਪਿੰਡਾਂ ਦੀ ਇਹ ਜਾਣਕਾਰੀ ਆ ਰਹੀ ਹੋਵੇ, ਤੇ ਤੁਸੀਂ ਹੁਣ ਕਹਿੰਦੇ ਹੋ ਅਸੀਂ ਐਮਰਜੈਂਸੀ ਮੀਟਿੰਗ ਬੁਲਾਈ ਹੈ। ਇੱਕ ਪ੍ਰੋਜੈਕਟ ਦਿੱਤਾ ਪੰਜਾਬ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ, ਤੇ ਜਦੋਂ ਛਪ ਕੇ ਸਾਹਮਣੇ ਆਇਆ ਤੇ ਬੁੱਧੀਜੀਵੀ ਵਰਗ ਨੇ ਪੰਜਾਬ ਦਿਆਂ ਨੇ ਉਹਦੇ ਵਿੱਚੋਂ ਨਿਸ਼ਾਨਦੇਹੀ ਕਰਨੀ ਸ਼ੁਰੂ ਕਰਤੀ ਕਿ ਆਹ ਵੱਡੀਆਂ ਖਾਮੀਆਂ ਨੇ ਇਹਦੇ। ਤਾਂ ਕਹਿੰਦੇ ਜੀ ਪੈਂਤੀ ਹਜ਼ਾਰ ਤੱਕ ਗਲਤੀਆਂ ਲੱਭ ਗਈਆਂ, ਵੀ ਇੱਕ, ਦੋ, ਪੰਜ, ਦਸ, ਵੀਹ, ਪੰਜਾਹ ਤਾਂ ਸਮਝ ਆਉਣ। ਤੇ ਯੂਨੀਵਰਸਿਟੀ ਨੇ ਯੂਨੀਵਰਸਿਟੀ ਕੈਂਪਸ ਦੇ ਅੰਦਰ ਇੱਕ ਵੱਡਾ ਟੋਆ ਪੱਟਿਆ ਤੇ ਲਿਆ ਕੇ ਉਹਦੇ ਵਿੱਚੋਂ ਕਾਪੀਆਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਤੇ ਉਹਦੇ ਵਿੱਚ ਕਹਿੰਦੇ ਜੀ ਗੁਰਬਾਣੀ ਵੀ ਹੈ, ਕੁਰਾਨ ਵੀ ਹੈ, ਭਗਵਤ ਗੀਤਾ ਵੀ ਹੈ, ਹੋਰ ਧਾਰਮਿਕ ਸ਼ਲੋਕ ਵੀ ਨੇ, ਹੈ ਨਾ, ਤੇ ਇਹ ਸਾਰਾ ਕੁਝ ਹੈ ਉਹਦੇ ਵਿੱਚ ਉਹਦੀ ਪਰਿਭਾਸ਼ਿਤ ਕੀਤਾ ਗਿਆ। ਸੋ ਉਹ ਕਹਿੰਦੇ ਜੀ ਇਹਦਾ ਸ਼ਬਦ ਗੁਰੂ ਦਾ ਅਪਮਾਨ ਹੈ। ਜਿਸ ਤਰ੍ਹਾਂ ਭਾਰਤ, ਚੀਨ ਤੇ ਰੂਸ ਦੀ ਇੱਕ ਤਿਕੜੀ ਬਣਦੀ ਜਾ ਰਹੀ ਹੈ, ਕਿ ਇਸ ਤਿਕੜੀ ਤੋਂ ਅਮਰੀਕਾ ਖੌਫਜ਼ਦਾ ਹੈ। ਭਾਰਤੀ ਵਿਦਿਆਰਥੀਆਂ ਦੇ ਲਈ ਨਵਾਂ ਫਰਮਾਨ ਜਾਰੀ ਹੋ ਗਿਆ ਕਿ ਹੁਣ ਚਾਰ ਸਾਲ ਤੋਂ ਵੱਧ ਦਾ ਸਟੱਡੀ ਵੀਜ਼ਾ ਨਹੀਂ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹੜ੍ਹ, ਹੜ੍ਹ ਦੀ ਮਾਰ, ਸਮੁੱਚਾ ਪੰਜਾਬ ਹੁਣ ਇਹਦੀ ਚਪੇਟ 'ਚ ਆਉਂਦਾ ਜਾ ਰਿਹਾ। ਅੱਠ ਤੋਂ ਦਸ ਜ਼ਿਲ੍ਹੇ, ਦਰਜਨ ਦੇ ਕਰੀਬ ਜ਼ਿਲ੍ਹੇ ਤਾਂ ਪਹਿਲਾਂ ਇਹਦੀ ਮਾਰ ਹੇਠ ਨੇ। ਸੱਤ ਅੱਠ ਜ਼ਿਲ੍ਹੇ ਤਾਂ ਅਜਿਹੇ ਨੇ ਜਿਨ੍ਹਾਂ ਦੇ ਪਿੰਡਾਂ 'ਚ, ਘਰਾਂ 'ਚ, ਗਲੀਆਂ ਮੁਹੱਲਿਆਂ 'ਚ ਤੇ ਸਮੁੱਚੇ ਖੇਤਾਂ 'ਚ ਅੱਠ ਅੱਠ ਫੁੱਟ, ਸੱਤ ਸੱਤ ਫੁੱਟ, ਪੰਜ ਪੰਜ ਫੁੱਟ ਪਾਣੀ ਖੜ੍ਹਾ ਹੈ। ਇਹ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਤਾਜ਼ੀ ਜਾਣਕਾਰੀ ਦੇ ਅਨੁਸਾਰ ਪੰਜਾਬ ਦੇ ਕਰੀਬ-ਕਰੀਬ ਤਿੰਨ ਲੱਖ ਏਕੜ ਤੋਂ ਵੱਧ ਖੇਤਾਂ ਦੇ ਵਿੱਚ ਪਾਣੀ ਫਿਰ ਗਿਆ ਜਾਂ ਪਾਣੀ ਖੜ੍ਹਾ ਹੈ ਜਾਂ ਉਹਦੀ ਮਦਦ ਹੋਰ ਵੱਧ ਰਹੀ ਹੈ। ਦੂਸਰੇ ਪਾਸੇ ਪੰਜ ਸੌ ਤੋਂ ਲੈ ਕੇ ਅੱਠ ਸੌ ਤੱਕ ਪਿੰਡਾਂ ਦੀ ਗਿਣਤੀ ਸਾਹਮਣੇ ਆ ਰਹੀ ਹੈ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਨੇ, ਹੜ੍ਹ ਤੋਂ ਪੀੜਤ ਨੇ, ਜਿਨ੍ਹਾਂ ਪਿੰਡਾਂ 'ਚ ਪਾਣੀ ਵੜਿਆ, ਲੋਕ ਆਪਣਾ ਘਰ ਬਾਰ, ਡੰਗਰ ਪਸ਼ੂ ਛੱਡ ਕੇ ਜਾਣ ਲਈ ਮਜਬੂਰ ਨੇ ਜਾਂ ਖੁੱਲ੍ਹੇ ਛੱਡ ਦਿੱਤੇ ਗਏ ਨੇ, ਰੱਬ ਆਸਰੇ ਨੇ, ਕਈ ਮਰ ਰਹੇ ਨੇ, ਕਈ ਹੜ੍ਹ ਰਹੇ ਨੇ।
ਹੁਣ ਤਾਂ ਮਨੁੱਖੀ ਜਾਨਾਂ ਵੀ ਛੇ ਦੇ ਕਰੀਬ ਜਾਨਾਂ ਜਾਣ ਦੀ ਖਬਰ ਆ ਗਈ ਹੈ। ਦੋ ਜਵਾਕ ਡੁੱਬ ਗਏ, ਗਿਆਰਾਂ ਸਾਲ ਦਾ, ਇੱਕ ਨੌਂ ਸਾਲ ਦਾ, ਐ ਤਿੰਨ ਚਾਰ ਬੰਦੇ ਲਾਪਤਾ ਨੇ ਤੇ ਖਦਸ਼ਾ ਬਣਿਆ ਹੋਇਆ ਕਿ ਹੋਰ ਗਿਣਤੀ ਵੱਧ ਸਕਦੀ ਹੈ। ਇਹ ਸਾਰੀ ਸਥਿਤੀ ਦੇ ਵਿੱਚ ਅਠੱਤੀ ਤੋਂ ਵੱਧ ਰੇਲ ਗੱਡੀਆਂ ਰੱਦ ਹੋਣ ਦੀ ਖਬਰ ਅੱਜ ਦੇ ਦਿਨ, ਜਿਹਦੇ ਵਿੱਚ ਬੰਦੇ ਭਾਰਤ ਤੱਕ ਟ੍ਰੇਨ ਸ਼ਾਮਲ ਹੈ। ਸੋ ਪੰਜਾਬ ਦੇ ਮੁੱਖ ਮੰਤਰੀ bhagwantmann ਜੀ ਨੇ ਕਹਿੰਦੇ ਐਮਰਜੈਂਸੀ ਬੈਠਕ ਸੱਦ ਲਈ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਹਫ਼ਤੇ ਤੋਂ ਉੱਪਰ ਹੋ ਗਿਆ ਪੰਜਾਬ ਨੂੰ ਡੁੱਬੇ ਨੂੰ, ਅੱਧੇ ਤੋਂ ਵੱਧ ਪੰਜਾਬ ਹਫ਼ਤੇ ਤੋਂ ਡੁੱਬਿਆ। ਮੁੱਖ ਮੰਤਰੀ ਸਾਹਿਬ ਇਸ ਦੌਰਾਨ ਤਾਮਿਲਨਾਡੂ ਦਾ ਦੌਰਾ ਵੀ ਕਰਿਆ ਏ, ਤੇ ਹੁਣ ਅੱਜ ਇਸ ਨੂੰ ਐਮਰਜੈਂਸੀ ਬੈਠਕ ਕਿਵੇਂ ਕਹਿ ਸਕਦੇ ਹੋ ਤੁਸੀਂ? ਦੋ ਦਿਨ ਤੋਂ ਧਰਾਤਲ ਤੇ ਵੀ ਜਾ ਰਹੇ ਹੋ। ਐਮਰਜੈਂਸੀ ਬੈਠਕ ਹੁੰਦੀ ਹੈ ਕਿ ਅੱਜ ਰਾਤ ਨੂੰ ਤੁਸੀਂ ਸੁੱਤੇ, ਸਵੇਰ ਨੂੰ ਉੱਠਦਿਆਂ ਨੂੰ ਤੁਹਾਨੂੰ ਖਬਰ ਮਿਲੀ ਕਿ ਡੈਮ ਖਤਰੇ ਦੇ ਨਿਸ਼ਾਨ ਤੇ ਨੇ, ਪਾਣੀ ਛੱਡਿਆ ਜਾ ਰਿਹਾ, ਪਾਣੀ ਦਾ ਪੱਧਰ ਵੱਧ ਰਿਹਾ, ਪਿੰਡਾਂ ਨੂੰ ਨੁਕਸਾਨ ਹੋ ਸਕਦਾ, ਤੇ ਤੁਰੰਤ ਤੁਸੀਂ ਆਪਣੇ ਅਫਸਰਾਂ ਦੀ ਮੀਟਿੰਗ ਬੁਲਾਉਂਦੇ, ਤੁਰੰਤ ਤੁਰੰਤ ਤੁਸੀਂ ਕੈਬਨਿਟ ਦੀ ਮੀਟਿੰਗ ਬੁਲਾਉਂਦੇ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੰਦੇ ਤੇ ਉਹਨਾਂ ਤੋਂ ਜਾਣਕਾਰੀ ਲੈਂਦੇ ਕਿ ਬੰਨ੍ਹ ਕਿੰਨੇ ਕੁ ਮਜ਼ਬੂਤ ਨੇ, ਤੁਸੀਂ ਬੰਨ੍ਹ ਦਮ ਰੱਖਦੇ ਨੇ ਰੋਕਣ ਦਾ, ਜਾਂ ਅਸੀਂ ਬਦਲਵੇਂ ਪ੍ਰਬੰਧ ਕੀਤੇ ਨੇ, ਜੇ ਉੱਥੇ ਰੇਤ ਪਹੁੰਚਾਉਣਾ ਪਿਆ, ਬੋਰੀਆਂ ਪਹੁੰਚਾਉਣੀਆਂ ਪਈਆਂ, ਥੈਲੇ ਪਹੁੰਚਾਉਣੇ ਪਏ, ਕਿਹੋ ਜਿਹੇ ਪ੍ਰਬੰਧ ਨੇ, ਜੇ ਲੋਕਾਂ ਨੂੰ ਕੱਢਣਾ ਪਿਆ, ਕਿਹੋ ਜਿਹੇ ਪ੍ਰਬੰਧ ਨੇ। ਇਹ ਐਮਰਜੈਂਸੀ ਮੀਟਿੰਗ ਉਹਨੂੰ ਕਹਿੰਦੇ ਆ ਜਨਾਬ। ਜਦੋਂ ਹੁਣ ਸਾਰਾ ਕੁਝ ਡੁੱਬ ਗਿਆ, ਜਦੋਂ ਸਾਰਾ ਕੁਝ ਹੜ੍ਹ ਗਿਆ, ਤੇ ਫਿਰ ਤੁਹਾਨੂੰ ਤਿੰਨ ਲੱਖ ਏਕੜ ਦੇ ਕਰੀਬ ਸਾਡੀ ਫਸਲ ਡੁੱਬੀ ਹੋਵੇ, ਹੈ ਨਾ, ਪੰਜ ਸੌ ਤੋਂ ਲੈ ਕੇ ਅੱਠ ਸੌ ਤੱਕ ਦੇ ਪਿੰਡਾਂ ਦੀ ਇਹ ਜਾਣਕਾਰੀ ਆ ਰਹੀ ਹੋਵੇ, ਤੇ ਤੁਸੀਂ ਹੁਣ ਕਹਿੰਦੇ ਹੋ ਅਸੀਂ ਐਮਰਜੈਂਸੀ ਮੀਟਿੰਗ ਬੁਲਾਈ ਆ। ਤੁਹਾਡੇ ਨਾਲੋਂ ਪਹਿਲਾਂ ਤਾਂ ਬਾਕੀ ਗੁਆਂਢੀ ਸੂਬਾ ਕਹੀ ਜਾਂਦਾ ਹਰਿਆਣੇ ਵਾਲੇ ਕਿ ਅਸੀਂ ਮਦਦ ਲਈ ਤਿਆਰ ਹਾਂ ਜੀ, ਹੈ ਨਾ। ਉਧਰ ਮਤਲਬ ਕਿ ਉਧਰੋਂ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਮੀਟਿੰਗਾਂ ਕਰਕੇ ਕਹਿ ਰਹੀ ਹੈ ਕਿ ਗੁਰੂ ਘਰ ਚੋਂ ਪਾਣੀ ਕਢਾਓ ਪਹਿਲਾਂ ਕਰਤਾਰਪੁਰ ਸਾਹਿਬ ਵਾਲੇ ਚੋਂ, ਤੇ ਤੁਸੀਂ ਹੁਣ ਅੱਜ ਇਹਨੂੰ ਐਮਰਜੈਂਸੀ ਮੀਟਿੰਗ ਕਹਿ ਰਹੇ ਹੋ। ਨਾ ਅਜੇ ਤੱਕ ਕੇਂਦਰ ਸਾਹਮਣੇ ਆਇਆ ਜਿਹੜਾ ਇਸ ਨੂੰ ਕੁਦਰਤੀ ਰਾਸ਼ਟਰੀ ਆਫਤ ਐਲਾਨਣ ਦੇ ਲਈ ਸਾਹਮਣੇ ਆਵੇ, ਨਾ ਹੀ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਕੇਸ ਬਣਾਇਆ, ਕੋਈ ਇਹੋ ਜਿਹੀ ਤਿਆਰੀ ਕੀਤੀ ਕਿ ਇਹਨੂੰ ਕੁਦਰਤੀ ਰਾਸ਼ਟਰੀ ਆਫਤ ਐਲਾਨਣ ਲਈ ਕੇਸ ਮਜ਼ਬੂਤ ਕਰ ਲਈਏ ਜਿਹਦੇ ਵਿੱਚ ਸਾਰੀ ਜਾਣਕਾਰੀ ਹੋਵੇ ਕਿ ਇੰਨੇ ਲੱਖ ਫਸਲ ਡੁੱਬ ਗਈ, ਇੰਨੇ ਲੱਖ ਏਕੜ ਦੀ, ਇੰਨੇ ਪਿੰਡ ਡੁੱਬ ਗਏ, ਇੰਨਾ ਡੰਗਰ ਪਸ਼ੂ ਗਿਆ, ਹੈਂ, ਇੰਨਾ ਘਰ-ਬਾਰ ਗਏ, ਹੈਂ, ਇੰਨਾ ਸੜਕਾਂ ਟੁੱਟੀਆਂ। ਉਹ ਸਾਰੀ ਸੂਚੀ ਤਿਆਰ ਕਰਕੇ ਕੇਸ ਬਣਾ ਕੇ ਰੱਖੋ। ਸਕਾਂ ਤੇ ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ, ਉੱਤਰਾਖੰਡ, ਪੰਜਾਬ, ਇਹ ਸਾਰੇ ਸੂਬੇ ਮਿਲ ਕੇ ਇਕੱਠਿਆਂ ਆਵਾਜ਼ ਚੁੱਕਣ ਕਿ ਭਾਈ ਐਲਾਨੋ ਇਹਨੂੰ, ਇਹ ਰਾਸ਼ਟਰੀ ਆਫਤ ਹੈ। ਤੇ ਕੋਈ ਜੀ ਚਲੋ ਇਹ ਚੋਂ ਐਮਰਜੈਂਸੀ ਮੀਟਿੰਗ ਚੋਂ ਵੀ ਦੇਖ ਲਓ ਕੀ ਨਿਕਲਦਾ ਤੁਹਾਡੇ ਸਾਹਮਣੇ ਆ। ਪਰ ਇੱਕ ਪਾਸੇ ਇਸ ਹੜ੍ਹ ਦੀ ਆੜ ਦੇ ਵਿੱਚ ਪੰਜਾਬ ਸਰਕਾਰ ਜ਼ਿਲ੍ਹਾ ਅਧਿਕਾਰੀਆਂ ਨੂੰ ਹੁਕਮ ਚਾੜ੍ਹ ਰਹੀ ਹੈ ਕਿ ਸ਼ਾਮਲਾਤਾਂ ਤੇ ਕਬਜ਼ੇ ਕਰੋ, ਦੂਏ ਪਾਸੇ ਇਸ ਹੜ੍ਹ ਦੀ ਮਾਰ 'ਚ ਫਸੇ ਪੰਜਾਬ ਦੇ ਉੱਤੇ ਡੈਮਾਂ ਦਾ ਕੰਟਰੋਲ ਕਰਨ ਲਈ ਕੇਂਦਰੀ ਦਸਤੇ ਪਹੁੰਚ ਗਏ ਨੇ। ਜੀ ਹਾਂ, ਸੀ I S F ਦੇ ਜਵਾਨ ਨੰਗਲ ਡੈਮ ਪਹੁੰਚ ਗਏ ਨੇ। ਭਾਖੜਾ ਬੰਨ੍ਹ ਦਾ ਕੰਟਰੋਲ ਆਪਣੇ ਹੱਥ 'ਚ ਕੇਂਦਰ ਲੈਣ ਜਾ ਰਿਹਾ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਦ ਉਨੱਤੀ ਤਰੀਕ ਹੋ ਗਈ ਆ, ਭਲਕੇ ਨੂੰ ਤੀਹ ਤੇ ਪਰਸੋਂ ਨੂੰ ਇਕੱਤੀ। ਇਕੱਤੀ ਤਰੀਕ ਤੋਂ ਭਾਖੜਾ ਡੈਮ ਦਾ ਕੰਟਰੋਲ ਸਿੱਧੇ ਰੂਪ 'ਚ ਕੇਂਦਰ ਕੋਲ ਚਲੇ ਜਾਣਾ। ਵੈਸੇ ਤਾਂ ਅਸਿੱਧੇ ਰੂਪ 'ਚ ਪਹਿਲਾਂ ਹੀ ਆ, ਹੁਣ ਸੁਰੱਖਿਆ ਪਹਿਲੂ ਤੋਂ ਵੀ। ਹੁਣ ਸਵਾਲ ਇੱਥੇ ਹੀ ਖੜਾ ਹੈ ਕਿ ਵੀ ਸਾਡੀ ਸਰਕਾਰ ਸੁੱਤੀ ਪਈ ਹੈ। ਚਲੋ ਪਹਿਲਾਂ ਗੌਰ ਕਰੋ ਹੋ ਕੀ ਰਿਹਾ। ਕਹਿੰਦੇ ਜੀ ਭਾਖੜਾ ਡੈਮ ਦੀ ਸੁਰੱਖਿਆ ਦੇ ਲਈ ਨੰਗਲ ਸੀ I S F ਪੁੱਜ ਗਈ, ਦੋ ਸੌ ਦੇ ਕਰੀਬ ਉਹਨਾਂ ਦੇ ਜਵਾਨ ਪਹੁੰਚ ਗਏ। ਇਕੱਤੀ ਤਰੀਕ ਤੋਂ ਉਹਨਾਂ ਨੇ ਕੰਮ ਸੰਭਾਲ ਲੈਣਾ। ਪਿਛਲੇ ਦਿਨੀ ਕੇਂਦਰੀ ਟੀਮਾਂ ਨੇ ਦੌਰਾ ਵੀ ਕੀਤਾ ਸੀ ਕਿ ਸੀ I S ਦੇ ਜਵਾਨ ਕਿੱਥੇ ਰੱਖਣੇ ਨੇ। ਬਕਾਇਦਾ ਤੌਰ ਤੇ ਕਹਿੰਦੇ ਜੀ ਜਿਹੜੀ ਨੰਗਲ ਟਾਊਨਸ਼ਿਪ ਹੈ ਉਹਦੇ ਵਿੱਚ ਨੱਬੇ ਦੇ ਕਰੀਬ ਇਹ ਰਿਹਾਇਸ਼ੀ ਜਿਹੜੇ ਪੁਰਾਣੇ ਕੁਆਟਰ ਨੇ ਉਹਨਾਂ ਦੀ ਮਾੜੀ ਮੋਟੀ ਮੁਰੰਮਤ ਕਰਵਾਈ ਆ, ਤੇ ਉੱਥੇ ਹੋ ਸਕਦਾ ਦੋ ਦੋ ਜਣੇ ਕਰਕੇ ਰਹਿਣ, ਇੱਕ ਹੋ ਸਕਦਾ ਕਿਸੇ ਤਿੰਨ ਵੀ ਰਹਿ ਲੈਣ। ਤੇ ਪਰ ਕਹਿੰਦੇ ਫਿਲਹਾਲ ਕਮਿਊਨਿਟੀ ਸੈਂਟਰਾਂ 'ਚ ਜਾਂ ਹੋਰ ਆਰਜੀ ਰਿਹਾਇਸ਼ੀ ਥਾਵਾਂ ਦੇ ਉੱਤੇ ਉਹਨਾਂ ਨੂੰ ਠਹਿਰਾਇਆ ਗਿਆ ਤੇ ਹੁਣ ਇਹਨਾਂ 'ਚ ਤਬਦੀਲ ਕਰ ਦਿੱਤਾ ਜਾਊਗਾ ਇਹਨਾਂ ਘਰਾਂ 'ਚ। ਪਰ ਕਹਿੰਦੇ ਜੀ ਕੇਂਦਰੀ ਟੀਮਾਂ ਨੇ, ਕੇਂਦਰੀ ਅਧਿਕਾਰੀਆਂ ਨੇ ਕਹਿ ਦਿੱਤਾ ਹੈ ਕਿ ਸਾਡੇ ਸੀ ਐਸ ਐਫ ਜਵਾਨ ਇਹਨਾਂ ਕੁਆਟਰਾਂ 'ਚ ਨਹੀਂ ਰਹਿਣਗੇ, ਉਹਨਾਂ ਦੇ ਰਹਿਣ ਲਾਇਕ ਨਹੀਂ। ਫਿਰ ਉਹਨਾਂ ਲਈ ਬਦਲਵੇਂ ਕੋਈ ਕਿਰਾਏ ਤੇ ਕਲੋਨੀ ਲਈ ਜਾਊਗੀ, ਕਿਰਾਏ ਤੇ ਕਰ ਲਿਆ ਜਾਊਗਾ। ਨਹੀਂ ਜਨਾਬ, ਕੱਲਾ ਤੁਹਾਡੇ ਡੈਮਾਂ ਦਾ ਕੰਟਰੋਲ ਇਹ ਨਹੀਂ, ਕੁਦਰਤੀ ਤੌਰ ਤੇ ਛੇੜਖਾਨੀ ਦਾ ਵੀ ਇੱਕ ਨਵਾਂ ਰਾਹ ਖੁੱਲ੍ਹਣਾ। ਜਾਣਕਾਰੀ ਮਿਲ ਰਹੀ ਆ ਕਿ ਭਾਖੜਾ ਜਿਹੜਾ ਹਿਮਾਚਲ ਤੇ ਪੰਜਾਬ ਦੀ ਹੱਦ ਹੈ ਜਿੱਥੇ, ਉੱਥੇ ਭਾਖੜਾ ਦਾ ਜਿਹੜਾ ਖੇਤਰ ਹਿਮਾਚਲ ਵਾਲੇ ਪਾਸੇ ਆ ਤੇ ਇੱਕ ਇੱਧਰ ਪੰਜਾਬ ਵਾਲੇ ਪਾਸੇ, ਉਸ ਹੱਦ ਦੇ ਉੱਤੇ ਹਿਮਾਚਲ ਵਾਲੇ ਪਾਸੇ ਕਹਿੰਦੇ ਜੀ ਕੋਈ ਏਰੀਆ ਵੀ ਨਿਸ਼ਚਿਤ ਕਰ ਲਏ ਜਿੱਥੇ ਨਵੀਂ ਕਲੋਨੀ ਉਸਾਰਨੀ ਆ। ਲਓ ਜੀ, ਆਹ ਵੀ ਇੱਕ ਪਲਾਨ ਨਵਾਂ ਸਾਹਮਣੇ ਆ ਗਿਆ। ਮਤਲਬ ਜੇ ਕੁਆਟਰ ਅੱਧੇ ਤੋਂ ਵੱਧ ਨੰਗਲ 'ਚ ਸਰਕਾਰੀ ਕੁਆਟਰ ਖਾਲੀ ਪਏ ਨੇ ਨੰਗਲ ਟਾਊਨਸ਼ਿਪ 'ਚ, ਤੇ ਉਹਨਾਂ ਦੀ ਉਸ ਤਰ੍ਹਾਂ ਦੀ ਮੁਰੰਮਤ ਕਰਾ ਲਓ ਭਾਈ ਜੇ ਜ਼ਿਆਦਾ ਲੋੜ ਆ। ਨਵੀਂ ਕਲੋਨੀ ਆ, ਕੁਦਰਤ ਦਾ ਅਸੀਂ ਛੇੜਖਾਨੀ ਦਾ ਨਤੀਜਾ ਭੋਗ ਰਹੇ ਹਾਂ ਤੇ ਤੁਸੀਂ ਅਜੇ ਵੀ ਟਲਦੇ ਨਹੀਂ। ਪਰ ਇਹ ਇੱਕ ਵੱਖਰਾ ਪਹਿਲੂ ਹੈ, ਪਰ ਜਿਹੜਾ ਪਹਿਲੂ ਗੌਰ ਕਰਨ ਵਾਲਾ ਹੈ ਉਹ ਹੈ ਜੀ ਕੇਂਦਰੀ ਕਬਜ਼ੇ ਦਾ, ਕਿ ਜਿਸ ਤਰ੍ਹਾਂ ਇਹ ਤੈਅ ਹੋਇਆ ਕਿ ਜੀ ਭਾਖੜਾ ਡੈਮ ਦਾ ਕੰਟਰੋਲ ਕੇਂਦਰ ਨੂੰ ਦੇ ਦਿਓ। ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਵਿਧਾਨ ਸਭਾ 'ਚ ਮਤਾ ਲਿਆਂਦਾ ਸੀ, ਉਸ ਮਤੇ ਤੇ ਹੀ ਪਹਿਰੇਦਾਰੀ ਕਰ ਲਓ। ਪਰ ਸਵਾਲ ਤਾਂ ਇਹ ਹੈ ਕਿ ਕੀ ਤੁਸੀਂ ਡੈਮ ਸੇਫਟੀ ਐਕਟ ਦੇ ਖਿਲਾਫ ਲਿਆਂਦੇ ਮਤੇ ਨੂੰ ਬਿੱਲ ਦੇ ਰੂਪ 'ਚ ਸਾਹਮਣੇ ਲਿਆਓਗੇ? ਕਾਨੂੰਨ ਬਣੂ ਨਹੀਂ ਬਣੂ, ਤੁਸੀਂ ਮਜ਼ਬੂਤੀ ਨਾਲ ਤਾਂ ਕੇਸ ਰੱਖਦੇ। ਤੁਸੀਂ ਬਿੱਲ ਨਹੀਂ ਲਿਆਂਦਾ, ਮਤਾ ਲਿਆਂਦਾ। ਮਤਾ ਸਿਰਫ ਬਿਆਨੀਆ ਹੈ, ਭਾਵਨਾਤਮਕ ਤੌਰ ਤੇ ਤੁਹਾਡਾ ਪੱਖ ਹੈ, ਤੁਹਾਡੀ ਦਲੀਲ ਹੈ, ਤੁਹਾਡਾ ਤਰਕ ਹੈ। ਤੁਸੀਂ ਆਪਣੀ ਭਾਵਨਾਵਾਂ ਵਿਅਕਤ ਕੀਤੀਆਂ ਉਹਦੇ ਵਿੱਚ। ਬਾਕੀ ਦਲਾਂ ਨੇ ਵੀ ਤੁਹਾਡੇ ਨਾਲ ਸਾਥ ਦਿੱਤਾ, ਉਹ ਵੀ ਨਹੀਂ ਕੁਸਕਦੇ। ਪਤਾ ਨਹੀਂ ਈਡੀ ਤੋਂ ਡਰਦੇ ਆ, ਪਤਾ ਨਹੀਂ ਇਨਕਮ ਟੈਕਸ ਤੋਂ ਡਰਦੇ ਆ, ਪਤਾ ਨਹੀਂ ਸੀਬੀਆਈ ਤੋਂ ਡਰਦੇ ਆ। ਪਰ ਇਹ ਸਪਸ਼ਟ ਹੋ ਗਿਆ ਜੀ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਹੜ੍ਹ ਵਾਲੀ ਸਥਿਤੀ ਹੈ, ਦੂਏ ਪਾਸੇ ਉਹਦੀ ਆੜ ਦੇ ਵਿੱਚ ਸੂਬਾ ਸਰਕਾਰ ਸ਼ਾਮਲਾਤ ਜ਼ਮੀਨਾਂ ਸਮੁੱਚੇ ਪੰਜਾਬ ਦੀਆਂ ਦੱਬਣ ਨੂੰ ਫਿਰਦੀ ਹੈ, ਖੁੱਲੇ ਬਾਜ਼ਾਰ 'ਚ ਵੇਚਣ ਨੂੰ ਫਿਰਦੀ ਹੈ। ਤੇ ਇਸੇ ਹੜ੍ਹ ਦੀ ਮਾਰ ਦੇ ਵਿੱਚ ਦੋ ਦਿਨ ਵੀ ਨਹੀਂ ਰੁਕੇ ਕੇਂਦਰ ਵਾਲੇ ਡੈਮਾਂ ਦਾ ਕੰਟਰੋਲ ਕਬਜ਼ਾ ਕਰਨ ਨੂੰ ਫਿਰਦੇ ਨੇ, ਜਦੋਂ ਕਿ ਸੂਬਾਈ ਮਸਲਾ ਹੈ। ਹਿਮਾਚਲ ਤੇ ਪੰਜਾਬ ਮਿਲ ਕੇ ਲੜਾਈ ਲੜੇ। ਤਾਮਿਲਨਾਡੂ ਗਏ ਸੀ ਇਡਲੀ ਡੋਸਾ ਬੜਾ ਖਾਣ, ਉੱਥੋਂ ਹੀ ਸਿੱਖ ਕੇ ਆ ਜਾਂਦੇ ਕਿ ਸੂਬਾਈ ਮਸਲੇ ਉਹਨਾਂ ਦੇ ਹੱਕਾਂ ਲਈ ਕਿਵੇਂ ਲੜਨਾ ਹੈ, ਫੈਡਰਲ ਢਾਂਚੇ ਲਈ ਕਿਵੇਂ ਲੜਨਾ ਹੈ। ਨਹੀਂ ਜਨਾਬ, ਤੁਸੀਂ ਤਾਂ ਚੁਟਕਲੇ ਸੁਣਾਉਣੇ ਆ, ਢੋਲੇ ਦੀਆਂ ਲਾਉਣੀਆਂ, ਪੰਜਾਬ ਡੁੱਬਦਾ ਡੁੱਬੇ। ਮਤਲਬ ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਤੱਕ ਪੰਜਾਬ ਉਹਨਾਂ ਲਈ ਏਜੰਡੇ ਤੇ ਨਹੀਂ ਹੈ। ਪੰਜਾਬ ਨੂੰ ਕਬਜ਼ਾਉਣਾ, ਖੋਹਣਾ, ਕੰਟਰੋਲ ਕਰਨਾ ਏਜੰਡੇ ਤੇ ਹੈ। ਇਹ ਗੌਰ ਕਰਨ ਵਾਲਾ ਪਹਿਲੂ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਛਾਪੇ ਗਏ ਮਹਾਨ ਕੋਸ਼ ਦੇ ਵਿੱਚ ਪਾਈਆਂ ਗਈਆਂ ਵੱਡੀਆਂ ਊਣਤਾਈਆਂ, ਖਾਮੀਆਂ, ਕੁਤਾਹੀਆਂ, ਗਲਤੀਆਂ, ਜਿਹਦੇ ਪਿੱਛੋਂ ਪੰਜਾਬ ਦੇ ਬੁੱਧੀਜੀਵੀ ਵਰਗ ਦੀ ਸਲਾਹ ਨਾਲ ਇਹ ਫੈਸਲਾ ਲਿਆ ਗਿਆ ਕਿ ਆਪਾਂ ਨੂੰ ਇਸ ਮਹਾਨ ਕੋਸ਼ ਦੀਆਂ ਇਹ ਕਾਪੀਆਂ ਨਸ਼ਟ ਕਰਕੇ ਦਰੁਸਤ ਰੂਪ ਦੇ ਵਿੱਚ ਨਵੇਂ ਮਹਾਨ ਕੋਸ਼ ਨੂੰ ਛਾਪਣਾ ਚਾਹੀਦਾ। ਇੱਕ ਪ੍ਰੋਜੈਕਟ ਦਿੱਤਾ ਪੰਜਾਬ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ, ਜਿਹੜੀ ਯੂਨੀਵਰਸਿਟੀ ਭਾਸ਼ਾ ਦੇ ਆਧਾਰ ਤੇ ਬਣੀ ਯੂਨੀਵਰਸਿਟੀ ਹੈ, ਜਿਹੜੀ ਆਪਣੇ ਨਾਮ ਤੋਂ ਹੀ ਸਪਸ਼ਟ ਹੈ ਕਿ ਉਹਦੀ ਤਾਕਤ ਭਾਸ਼ਾਈ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਉਸ ਯੂਨੀਵਰਸਿਟੀ ਨੂੰ ਮਹਾਨ ਕੋਸ਼ ਛਾਪਣ ਦੇ ਲਈ ਉਸ ਦੇ ਵਿੱਚ ਨਵਾਂ ਕੁਝ ਕਿੰਨਾ ਕੁਝ ਦਰਜ ਹੋਣਾ ਹੈ, ਸਮੇਂ ਦੇ ਵਹਿਣ 'ਚ ਕਿੰਨੇ ਸ਼ਬਦ, ਕਿੰਨੇ ਅੱਖਰ, ਕਿੰਨੇ ਬੋਲ, ਕਿੰਨਾ ਕੁਝ ਨਵਾਂ ਆਇਆ, ਤੇ ਉਹ ਸਾਰੇ ਇਸ ਖਿੱਤੇ ਦੀ, ਸਾਰੀ ਪੰਜਾਬੀਅਤ ਦੀ, ਸਰਬ ਧਰਮਾਂ ਦੀ ਉਹਨਾਂ ਦੀ ਨੁਮਾਇੰਦਗੀ ਕਰਦਾ ਹੋਵੇ, ਇਸ ਨੂੰ ਧਿਆਨ 'ਚ ਰੱਖ ਕੇ ਬਕਾਇਦਾ ਤੌਰ ਤੇ ਇੱਕ ਪ੍ਰੋਜੈਕਟ ਦਿੱਤਾ ਗਿਆ। ਉਸ ਪ੍ਰੋਜੈਕਟ ਤੇ ਕੰਮ ਹੋਇਆ, ਸਾਲਾਂ ਬੱਧੀ ਕੰਮ ਹੋਣ ਤੋਂ ਬਾਅਦ ਮਹਾਨ ਕੋਸ਼ ਛਪ ਕੇ ਸਾਹਮਣੇ ਆ ਗਿਆ ਨਵੇਂ ਸਿਰੇ ਤੋਂ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਪ੍ਰਚਲਿਤ ਹੈ, ਉਸ ਤੋਂ ਇਹ ਅਗਲਾ ਪੜਾਅ ਸੀ ਇੱਕ ਤਰ੍ਹਾਂ ਨਾਲ, ਉਹਦੇ ਵਿੱਚ ਵਾਧਾ ਸੀਗਾ।
ਤੇ ਜਦੋਂ ਛਪ ਕੇ ਸਾਹਮਣੇ ਆਇਆ ਤੇ ਬੁੱਧੀਜੀਵੀ ਵਰਗ ਨੇ ਪੰਜਾਬ ਦਿਆਂ ਨੇ ਉਹਦੇ ਵਿੱਚੋਂ ਨਿਸ਼ਾਨਦੇਹੀ ਕਰਨੀ ਸ਼ੁਰੂ ਕਰਤੀ ਕਿ ਆਹ ਵੱਡੀਆਂ ਖਾਮੀਆਂ ਨੇ ਜੀ, ਆਹ ਵੱਡੇ ਸ਼ਬਦ ਜੋੜ ਦੀ ਗਲਤੀ ਹੈ, ਇਹ ਅਰਥ ਦਾ ਅਨਰਥ ਕਰ ਦਿੱਤਾ ਗਿਆ ਹੈ ਨਾ, ਇਹ ਇੱਥੇ ਗੁਰਬਾਣੀ ਦੀ ਤੁਕ ਵੀ ਦਰੁਸਤ ਨਹੀਂ ਲਿਖੀ। ਸੋ ਅਜਿਹੀਆਂ ਖਾਮੀਆਂ ਜਦੋਂ ਪਛਾਣਨ ਦੀ ਕੋਸ਼ਿਸ਼ ਕੀਤੀ ਤਾਂ ਕਹਿੰਦੇ ਜੀ ਪੈਂਤੀ ਹਜ਼ਾਰ ਤੱਕ ਗਲਤੀਆਂ ਲੱਭ ਗਈਆਂ। ਵੀ ਇੱਕ, ਦੋ, ਪੰਜ, ਦਸ, ਵੀਹ, ਪੰਜਾਹ ਤਾਂ ਸਮਝ ਆਉਣ, ਪੈਂਤੀ ਹਜ਼ਾਰ ਤੱਕ ਗਲਤੀਆਂ ਇਹ ਉਹਨੇ ਜਿਹੜੀਆਂ ਫੜ ਲੀਆਂ, ਜਿਹੜੀਆਂ ਰਹਿ ਗਈਆਂ ਹੁਣ ਮੈਨੂੰ ਨਹੀਂ ਪਤਾ। ਤੇ ਕਹਿੰਦੇ ਜੀ ਪੰਦਰਾਂ ਹਜ਼ਾਰ ਦੇ ਕਰੀਬ ਕਾਪੀਆਂ ਸੀ ਅਜਿਹੀਆਂ। ਹੁਣ ਸਾਨੂੰ ਨਹੀਂ ਪਤਾ ਕਿਤੇ ਵੰਡ ਹੋ ਗਈਆਂ, ਕਿਤੇ ਪਈਆਂ ਰਹਿ ਜਾਣ ਗਲਤ ਕਾਪੀਆਂ, ਕੱਲ੍ਹ ਨੂੰ ਉਹੀ ਚੱਲੀ ਜਾਣ। ਇਹ ਸਾਰੇ ਪ੍ਰੋਜੈਕਟ ਦੇ ਇਹ ਸਾਰਾ ਪੱਖ ਸਾਹਮਣੇ ਆਉਣ ਤੋਂ ਬਾਅਦ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਹੋਰਾਂ ਨੇ ਕਹਿੰਦੇ ਮੀਟਿੰਗ ਸੱਦ ਲਈ, ਕੁਝ ਪੰਜਾਬ ਦੇ ਬੁੱਧੀਜੀਵੀ ਸੱਦ ਲਏ, ਚਿੰਤਕ ਸੱਦ ਲਏ, ਇਸ ਭਾਸ਼ਾਈ ਮਸਲੇ ਨੂੰ ਸਮਝਣ ਵਾਲੇ ਸੱਦ ਲਏ ਤੇ ਕੁਝ ਕਹਿੰਦੇ ਯੂਨੀਵਰਸਿਟੀ ਦੇ ਨੁਮਾਇੰਦੇ ਸੱਦ ਲਏ। ਉਹਦੇ ਵਿੱਚ ਫੈਸਲਾ ਹੋ ਗਿਆ ਕਿ ਇਹਨੂੰ ਇੱਕ ਦਰੁਸਤ ਤਰੀਕੇ ਨਾਲ ਨਸ਼ਟ ਕੀਤਾ ਜਾਵੇ ਤੇ ਨਵੇਂ ਸਿਰੇ ਤੋਂ ਇਹਦੇ ਤੇ ਕੰਮ ਕੀਤਾ ਜਾਵੇ। ਤੇ ਜੀ ਵੈਸੇ ਤਾਂ ਕਹਿੰਦੇ ਤੈਅ ਹੋਇਆ ਸੀਗਾ ਕਿ ਤੁਰੰਤ ਇਹ ਕਾਰਵਾਈ ਕਰਨੀ ਹੈ, ਸਪੀਕਰ ਸਾਹਿਬ ਦੀ ਦੇਖ ਰੇਖ ਹੇਠ ਹੋਣੀ ਆ। ਪਤਾ ਨਹੀਂ ਜੀ ਹੁਣ ਸਪੀਕਰ ਸਾਹਿਬ ਨੂੰ ਨਹੀਂ ਦੱਸਿਆ ਜਾਂ ਸਪੀਕਰ ਸਾਹਿਬ ਕੋਲ ਸਮਾਂ ਨਹੀਂ ਸੀ। ਤੇ ਜੀ ਆਖਰ ਮਾਮਲਾ ਹੁਣ ਸਾਹਮਣੇ ਆਇਆ ਕਿ ਯੂਨੀਵਰਸਿਟੀ ਨੇ ਯੂਨੀਵਰਸਿਟੀ ਕੈਂਪਸ ਦੇ ਅੰਦਰ ਇੱਕ ਵੱਡਾ ਟੋਆ ਪੱਟਿਆ ਤੇ ਲਿਆ ਕੇ ਉਹਦੇ ਵਿੱਚੋਂ ਕਾਪੀਆਂ ਸਿੱਟਣੀਆਂ ਸ਼ੁਰੂ ਕਰ ਦਿੱਤੀਆਂ। ਵਿਦਿਆਰਥੀਆਂ ਨੇ ਸ਼ਬਦ ਦਾ ਇਸ ਤਰ੍ਹਾਂ ਨਿਰਾਦਰ ਹੁੰਦਿਆਂ ਦੇਖਿਆ ਤੇ ਜਦੋਂ ਨੇੜੇ ਆ ਕੇ ਦੇਖਿਆ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਿ ਵੀ ਇਹ ਤਾਂ ਸ਼ਬਦਕੋਸ਼ ਹੈ ਤੇ ਉਹਦੇ ਵਿੱਚ ਕਹਿੰਦੇ ਜੀ ਗੁਰਬਾਣੀ ਵੀ ਹੈ, ਕੁਰਾਨ ਵੀ ਹੈ, ਭਗਵਤ ਗੀਤਾ ਵੀ ਹੈ, ਹੋਰ ਧਾਰਮਿਕ ਸ਼ਲੋਕ ਵੀ ਨੇ, ਹੈ ਨਾ, ਤੇ ਇਹ ਸਾਰਾ ਕੁਝ ਹੈ, ਉਹਦੇ ਵਿੱਚ ਉਹਦੀ ਪਰਿਭਾਸ਼ਿਤ ਕੀਤਾ ਗਿਆ। ਸੋ ਉਹ ਕਹਿੰਦੇ ਜੀ ਇਹ ਤਾਂ ਸ਼ਬਦ ਗੁਰੂ ਦਾ ਅਪਮਾਨ ਹੈ। ਮਸਲਾ ਇੱਧਰ ਨੂੰ ਚਲਾ ਗਿਆ ਤੇ ਮਸਲਾ ਵੱਧਦਿਆਂ ਦੇਖਦਿਆਂ ਡੀਨ ਸਾਹਿਬ ਸਾਹਮਣੇ ਆ ਗਏ। ਉਹ ਕਹਿੰਦੇ ਨਹੀਂ ਜੀ ਪਾਣੀ ਛੱਡ ਰਹੇ ਹਾਂ, ਦੇਖੋ ਉਸ ਟੋਏ 'ਚ ਜਿਹ 'ਚੋਂ ਲਿਆ ਕੇ ਸ਼ਬਦਕੋਸ਼ ਦੀਆਂ ਕਾਪੀਆਂ ਸਿੱਟੀਆਂ ਜਾ ਰਹੀਆਂ ਸੀ ਉਹਦੇ ਵਿੱਚ ਪਾਣੀ ਭਰਤਾ। ਵਿਦਿਆਰਥੀ ਕਹਿੰਦੇ ਵੀ ਇਹਨਾਂ ਦਾ ਤਰੀਕਾ ਇਹ ਸੀ ਕਿ ਟੋਏ 'ਚ ਸਿੱਟੋ ਤੇ ਉੱਪਰੋਂ ਮਿੱਟੀ ਪਾਓ, ਦੱਬ ਦਿਓ। ਤੇ ਕਹਿੰਦੇ ਜਦੋਂ ਰੌਲਾ ਪੈ ਗਿਆ ਫਿਰ ਪਾਣੀ ਛੱਡਤਾ। ਫਿਰ ਕਹਿੰਦੇ ਨਹੀਂ ਜੀ ਅਸੀਂ ਅਗਨ ਭੇਟ ਨਹੀਂ ਕਰ ਸਕਦੇ, ਜਲ ਭੇਟ ਕਰ ਰਹੇ ਹਾਂ। ਕਿ ਜਲ ਭੇਟ ਇੱਥੇ ਹੀ ਟੋਆ ਪੱਟ ਕੇ ਕਰਨਾ ਸੀ ਕਹਿੰਦੇ। ਹੁਣ ਇਸ ਦੇ ਉੱਤੇ ਕੁਝ ਪੰਥਕ ਜਮਾਤ, ਕੁਝ ਸਿੱਖ ਵਿਦਵਾਨ, ਕੁਝ ਧਾਰਮਿਕ ਸ਼ਖਸੀਅਤਾਂ ਉਹ ਕਹਿੰਦੀਆਂ ਵੀ ਇੱਕ ਤਰੀਕਾਕਾਰ ਬਣਿਆ, ਉਸ ਤਰੀਕਾਕਾਰ ਨੂੰ ਅਪਣਾ ਸਕਦੀ ਸੀ ਯੂਨੀਵਰਸਿਟੀ। ਕੁਝ ਕਹਿੰਦੇ ਕੋਈ ਸਲਾਹ ਨਾਲ ਅੱਗੇ ਵਧਿਆ ਜਾ ਸਕਦਾ ਸੀ, ਕੋਈ ਕਮੇਟੀ ਦੀ ਨਿਗਰਾਨੀ ਹੇਠ ਹੋ ਸਕਦਾ ਸੀ। ਸੋ ਇਹ ਮੁੱਦਾ ਵੱਡਾ ਬਣਿਆ ਤੇ ਆਖਰ ਦੇਰ ਰਾਤ ਤੱਕ ਕਾਨੂੰਨੀ ਕਾਰਵਾਈ ਜਦੋਂ ਹੋਈ ਉਹ ਤੋਂ ਬਾਅਦ ਧਰਨਾ ਤਾਂ ਮੁੱਕ ਗਿਆ, ਪਰ ਪਿੱਛੇ ਸਵਾਲ ਛੱਡ ਗਿਆ।
ਸਵਾਲ ਇਹ ਹੈ ਜਨਾਬ ਕਿ ਜੇਕਰ ਪੰਜਾਬ ਯੂਨੀਵਰਸਿਟੀ ਦੇ ਕਿਸੇ ਵਿੰਗ ਨੂੰ, ਕਿਸੇ ਪ੍ਰੋਫੈਸਰ ਸਾਹਿਬਾਨ ਨੂੰ, ਕਿਸੇ ਹੈੱਡ ਨੂੰ, ਕਿਸੇ ਡਿਪਾਰਟਮੈਂਟ ਨੂੰ ਇਹ ਟਾਸਕ ਮਿਲਿਆ, ਇਹ ਯੂਨੀਵਰਸਿਟੀ ਨੂੰ ਮਿਲਿਆ, ਯੂਨੀਵਰਸਿਟੀ ਅੱਗੇ ਕਿਤੋਂ ਕੰਮ ਕਰਾਉਂਦੀ ਹੈ ਵੱਖਰਾ ਸਵਾਲ ਹੈ। ਨਾਮ ਇੱਥੇ ਯੂਨੀਵਰਸਿਟੀ ਦਾ ਜਾਂਦਾ, ਸਾਡੀ ਯੂਨੀਵਰਸਿਟੀ ਹੈ ਪੰਜਾਬੀ ਯੂਨੀਵਰਸਿਟੀ, ਉਹਦਾ ਨਾਮ ਜਾ ਰਿਹਾ। ਤੇ ਜੇ ਉਹਨੂੰ ਇਹ ਕੰਮ ਮਿਲਿਆ, ਉਹਨੇ ਇਹਦੇ ਵਿੱਚ ਕੁਤਾਹੀ ਕੀਤੀ, ਗਲਤੀ ਕੀਤੀ, ਤਾਂ ਜੀ ਉਹਦੇ ਲਈ ਜ਼ਿੰਮੇਵਾਰੀ ਕਿਹਦੀ ਤੈਅ ਹੋਈ? ਵਾਈਸ ਚਾਂਸਲਰ ਤੋਂ ਲੈ ਕੇ ਉਸ ਡਿਪਾਰਟਮੈਂਟ ਦੇ ਹੈੱਡ ਤੋਂ ਲੈ ਕੇ ਕਿੰਨਾ ਕੁਝ ਬਦਲ ਚੁੱਕਿਆ ਜੀ। ਕੋਈ ਰਿਟਾਇਰ ਹੋ ਗਿਆ, ਕੋਈ ਤਬਦੀਲ ਹੋ ਗਿਆ, ਕੋਈ ਚਲਾ ਗਿਆ, ਕੌਣ ਜ਼ਿੰਮੇਵਾਰ ਹੈ? ਸਵਾਲ ਇਹ ਹੈ ਕਿ ਜਦੋਂ ਇਹ ਛਾਪਣ ਦੇ ਲਈ ਤੁਹਾਨੂੰ ਕੰਮ ਮਿਲਿਆ ਤਾਂ ਉਹਦੇ ਲਈ ਤੁਹਾਡੀ ਸੇਵਾ ਫਲ ਵੀ ਨਾਲ ਤੈਅ ਹੁੰਦੀ ਹੈ ਕਿ ਤੁਹਾਨੂੰ ਇਸ ਵੱਖਰੇ ਕੰਮ ਦੀ ਇੰਨੀ ਸੇਵਾ ਫਲ ਮਿਲੂਗਾ, ਤੇ ਉਹਦੇ ਬਾਵਜੂਦ ਵੀ ਜੇਕਰ ਇਹ ਗਲਤੀਆਂ ਨੇ ਤਾਂ ਫਿਰ ਜ਼ਿੰਮੇਵਾਰੀ ਵੀ ਕਬੂਲੋ। ਇਹ ਕੁਤਾਹੀ ਵੀ ਹੈ ਤੇ ਇਹ ਜ਼ਿੰਮੇਵਾਰੀ ਵੀ ਤੈਅ ਹੋਣੀ ਚਾਹੀਦੀ ਹੈ, ਉਹਦੇ ਲਈ ਵਸੂਲੀ ਵੀ ਤੈਅ ਹੋਣੀ ਚਾਹੀਦੀ ਹੈ ਕਿ ਭਾਈ ਵੀ ਜੇ ਤੁਹਾਨੂੰ ਕੰਮ ਕਰਨ ਦੇ ਪੈਸੇ ਮਿਲਦੇ ਫਿਰ ਗਲਤੀਆਂ ਦੇ ਵੀ ਨਤੀਜੇ ਭੋਗਣੇ ਚਾਹੀਦੇ, ਤੁਹਾਡੇ ਤੋਂ ਹਰਜਾਨਾ ਵੀ ਵਸੂਲਿਆ ਜਾਣਾ ਚਾਹੀਦਾ, ਮੁੜ ਕੇ ਜਿਹੜੀ ਦੁਬਾਰਾ ਸੋਧ ਹੋ ਕੇ ਛਪੇ ਉਹਦਾ ਇਹਨਾਂ ਤੋਂ ਖਰਚਾ ਵੀ ਲਿਆ ਜਾਣਾ ਚਾਹੀਦਾ। ਸੋ ਇਸ ਲਈ ਇਹ ਪਹਿਲੂ ਬਹੁਤ ਗੰਭੀਰ ਹੈ ਕਿ ਸਾਡੇ ਸੋ ਕਾਲਡ ਬੁੱਧੀਜੀਵੀ ਜਿਹੜੇ ਕਹਿੰਦੇ ਜੀ ਅਸੀਂ ਆਹ ਛਾਪ ਕੇ ਦੇ ਕੇ ਜਾ ਰਹੇ ਹਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਕਿੰਨਾ ਕੁਝ ਗਲਤ ਪਰੋਸ ਰਹੇ ਆ। ਮੈਂ ਨਹੀਂ ਕਹਿੰਦਾ ਸਾਰਾ ਕੁਝ ਗਲਤ ਆ ਰਿਹਾ, ਪਰ ਜੋ ਇਹ ਸਾਹਮਣੇ ਆ ਗਿਆ ਪੈਂਤੀ ਹਜ਼ਾਰ ਗਲਤੀਆਂ ਫੜ ਹੋ ਗਈਆਂ, ਤੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੀ ਛੱਡ ਕੇ ਜਾ ਰਹੇ ਹਾਂ ਫਿਰ? ਕੀ ਇਹੀ ਜ਼ਿੰਮੇਵਾਰੀ ਰਹਿ ਗਈ ਸਾਡੀ ਪੜ੍ਹੇ ਲਿਖੇ ਵਰਗ ਦੀ? ਕਿ ਗਿਆਨ ਗਿਆਨਵਾਨ ਲੋਕਾਂ ਦੀ ਇਹੀ ਜ਼ਿੰਮੇਵਾਰੀ ਰਹਿ ਗਈ? ਇਹ ਵੱਡਾ ਸਵਾਲ ਖੜਾ ਹੈ। ਚਲੋ ਜੀ, ਇਹਦੇ ਨਾਲ ਹੀ ਇੱਕ ਸਵਾਲ ਹੋਰ ਖੜਾ ਹੈ। ਆਰਐਸਐਸ ਮੁਖੀ ਮੋਹਨ ਭਾਗਵਤ ਜੀ ਕਹਿੰਦੇ ਦੇਸ਼ ਦੇ ਹਰ ਨਾਗਰਿਕ ਨੂੰ ਤਿੰਨ ਭਾਸ਼ਾਵਾਂ ਆਉਣੀਆਂ ਜ਼ਰੂਰੀ ਨੇ। ਇੱਕ ਪਾਸੇ ਉਹ ਹਰ ਭਾਸ਼ਾ ਦਾ ਸਤਿਕਾਰ ਕਰਦੇ ਹੋਏ ਇਹ ਦ੍ਰਿਸ਼ ਕ੍ਰੀਏਟ ਕਰ ਰਹੇ ਨੇ, ਇਹ ਦ੍ਰਿਸ਼ ਦਾ ਨਿਰਮਾਣ ਕਰ ਰਹੇ ਨੇ ਕਿ ਮੇਰੇ ਲਈ ਸਾਰੀਆਂ ਭਾਸ਼ਾਵਾਂ ਬਰਾਬਰ ਨੇ। ਉਹ ਕਹਿੰਦੇ ਜੀ ਹਰ ਬੰਦੇ ਨੂੰ ਆਪਣੀ ਮਾਂ ਬੋਲੀ, ਆਪਣੀ ਸੂਬੇ ਦੀ ਬੋਲੀ, ਤੇ ਫਿਰ ਕਹਿੰਦੇ ਜੀ ਦੇਸ਼ ਦੇ ਵਿੱਚ ਇੱਕ ਸੰਪਰਕ ਭਾਸ਼ਾ ਤੌਰ ਤੋਂ ਤੀਜੀ ਬੋਲੀ ਉਹ ਵੀ ਆਉਣੀ ਚਾਹੀਦੀ। ਤਿੰਨ ਭਾਸ਼ਾਈ। ਮਹਾਰਾਸ਼ਟਰ ਦੇ ਵਿੱਚ ਆਰਐਸਐਸ ਦਾ ਹੈੱਡਕੁਆਟਰ ਹੈ, ਜਿੱਥੇ ਉਹ ਸੰਸਕ੍ਰਿਤੀ ਦੀ ਤੇ ਹਿੰਦੀ ਦੀ ਗੱਲ ਕਰਦੇ ਨੇ, ਪਰ ਮਹਾਰਾਸ਼ਟਰ ਨੇ ਕੇਂਦਰ ਸਰਕਾਰ ਦੇ ਤਿੰਨ ਭਾਸ਼ਾਈ ਫਾਰਮੂਲੇ ਨੂੰ ਭਜਾਤਾ ਕਿ ਸਾਡੇ ਇੱਥੇ ਮਰਾਠੀ ਪਹਿਲਾਂ, ਤੇ ਅੰਗਰੇਜ਼ੀ ਸਿੱਖਣੀ ਆ ਸਿੱਖੋ, ਹਿੰਦੀ ਲਈ ਹੋਰ ਕਿਸੇ ਭਾਸ਼ਾ ਲਈ ਕੋਈ ਥਾਂ ਨਹੀਂ। ਉੱਥੇ ਤੁਸੀਂ ਮਨਜ਼ੂਰ ਕਰਕੇ ਭੱਜਿਆ ਏ। ਪਰ ਆਰ ਐਸ ਐਸ ਦੇ ਮੁਖੀ ਹੁਣ ਦੇਸ਼ ਵਾਸੀਆਂ ਨੂੰ ਇਹ ਸਮਝਾਉਣਾ ਚਾਹੁੰਦੇ ਨੇ, ਜਿਹਨੂੰ ਸੁਣ ਕੇ ਬਹੁਤ ਚੰਗਾ ਲੱਗਦਾ ਕਿ ਹਾਂ ਵੀ ਉਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਕਿ ਬੰਦੇ ਨੂੰ ਆਪਣੀ ਮਾਂ ਬੋਲੀ ਆਉਣੀ ਚਾਹੀਦੀ ਹੈ। ਦੂਜਾ ਉਹਨਾਂ ਨੇ ਕਿਹਾ ਕਿ ਬਿਲਕੁਲ ਸੂਬੇ ਦੀ ਬੋਲੀ, ਜਿਸ ਸੂਬੇ 'ਚ ਤੁਸੀਂ ਜਾਓ, ਕਿਰਤ ਲਈ ਜਾਓ, ਕੰਮ ਲਈ ਜਾਓ, ਰੁਜ਼ਗਾਰ ਲਈ ਜਾਓ, ਹੈਂ ਰਹਿਣ ਸਹਿਣ ਲਈ ਜਾਓ, ਤੁਹਾਡਾ ਕੋਈ ਉਹਦੇ ਨਾਲ ਰਿਸ਼ਤਾ ਨਾਤਾ ਜੁੜ ਜਾਵੇ ਤਾਂ ਉੱਥੋਂ ਦੀ ਬੋਲੀ ਆਉਣੀ ਜ਼ਰੂਰੀ ਹੈ, ਉਸ ਸੂਬੇ ਦੀ ਜਿੱਥੇ ਤੁਹਾਡਾ ਠਹਿਰਾਵ ਹੋਵੇ। ਤੀਜਾ ਉਹ ਕਹਿੰਦੇ ਜੀ ਦੇਸ਼ ਦੇ ਵਿੱਚ ਜਿੱਥੇ ਜਿੱਥੇ ਜਾਓ ਉੱਥੇ ਦੀ ਸੰਪਰਕ ਭਾਸ਼ਾ। ਹੁਣ ਇਹ ਹੈ ਲੁਕਮਾ, ਤੁਸੀਂ ਹਿੰਦੀ ਨੂੰ ਸੰਪਰਕ ਭਾਸ਼ਾ ਵਜੋਂ ਉਭਾਰਨਾ ਚਾਹੁੰਦੇ ਹੋ, ਨਾਲ ਹੀ ਆਪ ਇਹ ਕਹਿ ਰਹੇ ਨੇ ਕਿ ਦੇਸ਼ ਦੀ ਹਰ ਭਾਸ਼ਾ ਰਾਸ਼ਟਰੀ ਭਾਸ਼ਾ ਹੈ, ਕੋਈ ਇੱਕ ਭਾਸ਼ਾ ਰਾਸ਼ਟਰੀ ਭਾਸ਼ਾ ਨਹੀਂ ਹੁੰਦੀ, ਸਾਰੀ ਰਾਸ਼ਟਰੀ ਭਾਸ਼ਾ। ਫਿਰ ਉਚੇਚਾ ਇੱਕ ਭਾਸ਼ਾ ਨੂੰ ਇਹ ਦਰਜੇ ਦੇ ਹਵਾਲੇ ਨਾਲ ਉਭਾਰਿਆ ਕਿਉਂ ਜਾ ਰਿਹਾ? ਤੁਹਾਡਾ ਇਹ ਲੁਕਮਾ ਏਜੰਡਾ ਕਿਉਂ? ਇਸੇ ਲੁਕਮੇ ਏਜੰਡੇ 'ਚ ਪਝੱਤਰ ਸਾਲ ਵਾਲਾ ਪੰਗਾ ਵੀ ਖੜਾ ਜੀ। ਪਿਛਲੇ ਦਿਨੀ ਉਹਨਾਂ ਨੇ ਇੱਕ ਸਮਾਗਮ 'ਚ ਆਰ ਐਸ ਐਸ ਦੇ ਇੱਕ ਵੱਡੇ ਵਿਦਵਾਨ ਕਹਾਉਣ ਵਾਲਿਆਂ ਦੀ ਇੱਕ ਕਿਤਾਬ ਦੇ ਲੋਕ ਅਰਪਣ ਦੇ ਹਵਾਲੇ ਨਾਲ ਇਹ ਗੱਲ ਕਹੀ ਕਿ ਉਹਨਾਂ ਦਾ ਇਹ ਵਿਚਾਰ ਸੀ ਕਿ ਜਦੋਂ ਬੰਦਾ ਪਝੱਤਰ ਸਾਲ ਦਾ ਹੋ ਜਾਵੇ, ਤੁਹਾਨੂੰ ਪਝੱਤਰ ਸਾਲ ਦੀ ਸਨਮਾਨ ਦੀ ਲੋਈ ਮਿਲੇ ਤਾਂ ਉਹਦਾ ਮਤਲਬ ਇਸ਼ਾਰਾ ਹੁੰਦਾ ਕਿ ਹੁਣ ਪਰੇ ਹੋ ਜਾਓ, ਹੋਰਨਾਂ ਨੂੰ ਮੌਕਾ ਦੇ ਦਿਓ। ਉਸ ਤੋਂ ਬਾਅਦ ਮੀਡੀਆ 'ਚ ਮੁੱਦਾ ਬਣ ਗਿਆ ਕਿ ਵੀ ਮੋਹਨ ਭਾਗਵਤ ਜੀ ਵੀ ਪਝੱਤਰ ਸਾਲ ਦੇ ਹੋ ਰਹੇ ਨੇ ਸਤੰਬਰ 'ਚ, ਹੈਂ ਸਤਾਰਾਂ ਸਤੰਬਰ ਨੂੰ ਪਝੱਤਰ ਸਾਲ ਦੇ ਹੋ ਜਾਣੇ ਨਰਿੰਦਰ modi ਨੇ ਤੇ ਗਿਆਰਾਂ ਸਤੰਬਰ ਨੂੰ ਪਝੱਤਰ ਸਾਲ ਦੇ ਹੋ ਜਾਣਾ ਮੋਹਨ ਭਾਗਵਤ ਨੇ। ਭਾਗਵਤ ਜੀ ਪਹਿਲਾਂ ਹੋ ਰਹੇ ਨੇ, ਹਫ਼ਤੇ ਬਾਅਦ ਨਰਿੰਦਰ modi ਜੀ ਨੇ। ਕਹਿੰਦੇ ਜੀ ਉਹਨਾਂ ਵੱਲ ਇਸ਼ਾਰਾ ਸੀ ਕਿ ਵੀ ਪਝੱਤਰ ਸਾਲ ਤੋਂ ਬਾਅਦ ਆਪਾਂ ਪਰੇ ਹੋ ਜੀ, ਮੈਂ ਵੀ ਪਰੇ ਹੋ ਰਿਹਾ, ਤੁਸੀਂ ਵੀ। ਉਹ ਤੋਂ ਬਾਅਦ bjp ਦੇ ਅੰਦਰ ਤਾਂ ਤਰਥੱਲੀ ਮੱਚ ਗਈ। ਕੁਝ ਧਿਰਾਂ ਉਹ ਸਰਗਰਮ ਹੋ ਗਈਆਂ ਜਿਹੜੀਆਂ modi ਦੀ ਥਾਂ ਲੈਣਾ ਚਾਹੁੰਦੀਆਂ, ਸੰਘ 'ਚ ਉਹ ਬੰਦੇ ਸਰਗਰਮ ਹੋ ਗਏ ਜਿਹੜੇ modi ਥਾਂ ਤੇ ਆਪਣਾ ਬੰਦਾ ਰਿਪਲੇਸ ਕਰਨਾ ਚਾਹੁੰਦੇ ਆ, ਤੇ modi ਤੇ ਅਮਿਤ ਸ਼ਾਹ ਦੀ ਜੋੜੀ ਵੀ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿਉਂਕਿ ਲੰਮੇ ਸਮੇਂ ਤੋਂ ਸੰਘ ਔਰ bjp 'ਚ ਦੂਰੀਆਂ ਵੱਧਦੀਆਂ ਜਾ ਰਹੀਆਂ। ਇਹਦਾ ਪ੍ਰਗਟਾਵਾ ਅਸੀਂ ਲੋਕ ਸਭਾ ਚੋਣਾਂ 'ਚ ਵੀ ਦੇਖਿਆ, ਇਹਦਾ ਪ੍ਰਗਟਾਵਾ ਅਸੀਂ ਉਸ ਸਮੇਂ ਵੀ ਦੇਖਿਆ ਜਦੋਂ ਜੇ ਪੀ ਨੱਡਾ ਰਾਸ਼ਟਰੀ ਪ੍ਰਧਾਨ bjp ਦੇ ਕਹਿੰਦੇ ਨੇ ਸਾਡਾ ਕੋਈ ਵਾਸਤਾ ਨਹੀਂ ਆਰ ਐਸ ਐਸ ਨਾਲ, ਅਸੀਂ ਆਪਣੇ ਦਮ ਤੇ ਉੱਠੇ ਹਾਂ, ਆਪਣੇ ਦਮ ਤੇ ਪਲ ਰਹੇ ਹਾਂ, ਸਾਡਾ ਕੋਈ ਸੰਬੰਧ ਨਹੀਂ ਅਜਿਹਾ। ਤੇ ਪਰ ਉਹ ਤੋਂ ਬਾਅਦ ਜਦੋਂ ਆਹ ਗੱਲਾਂ ਸਾਹਮਣੇ ਆਉਣ ਲੱਗੀਆਂ ਕਿ ਸੰਘ ਆਪਣਾ ਸਕੰਜਾ ਕੱਸਣ ਲੱਗਿਆ, ਫਿਰ ਨਰਿੰਦਰ modi ਜੀ ਲਾਲ ਕਿਲੇ ਤੋਂ ਦੁਨੀਆ ਦੀ ਸਭ ਤੋਂ ਬੜੀ ਐਨ ਜੀ ਓ ਵੀ ਕਰਾਰ ਦਿੰਦੇ ਆ ਆਰ ਐਸ ਐਸ ਨੂੰ, ਉਹਦਾ ਗੁਣਗਾਨ ਵੀ ਕਰਦੇ ਆ। ਤੇ ਅਮਿਤ ਸ਼ਾਹ ਜੀ ਆਪਣੀ ਇੰਟਰਵਿਊ 'ਚ ਵੀ ਕਹਿੰਦੇ ਆ ਮੈਂ ਵੀ ਸੰਘੀ, modi ਜੀ ਵੀ ਸੰਘੀ ਹੈਂ, ਅਸੀਂ ਉਹਨਾਂ ਦੇ ਹੀ ਲਾਏ ਬੂਟੇ ਹਾਂ, ਸਾਰਾ ਕੁਛ ਆ, ਫਿਰ ਉਹਨਾਂ ਦਾ ਗੁਣਗਾਨ। ਸੋ ਉਸ ਗੁਣਗਾਨ ਦੇ ਵਿੱਚੋਂ ਹੁਣ ਇਹ ਮੰਨ ਲਿਆ ਜਾਵੇ ਕਿ ਆਰ ਐਸ ਐਸ ਨੇ ਉਹ ਦਬਾਅ ਨਰਿੰਦਰ modi ਤੋਂ ਹਟਾ ਦਿੱਤਾ। ਸੋ ਇਸ ਲਈ ਮੋਹਨ ਭਾਗਵਤ ਜੀ ਨੇ ਆਪਣੇ ਲਈ ਵੀ ਕਾਰਜਕਾਲ ਦਾ ਵਾਧਾ ਕਰ ਲਿਆ, ਜਿਵੇਂ ਰਿਟਾਇਰਮੈਂਟ ਤੋਂ ਬਾਅਦ ਵਾਧੂ ਸਮਾਂ ਮਿਲ ਜਾਂਦਾ, ਐਕਸਟੈਂਸ਼ਨ ਕਹਿੰਦੇ ਆ ਜਿਹਨੂੰ, ਉਹ ਮਿਲ ਜਾਂਦੀ ਹੈ। ਸੋ ਆਪਣੇ ਆਪ ਨੂੰ ਵੀ ਆਪੇ ਦੇ ਲਈ ਤੇ modi ਜੀ ਨੂੰ ਵੀ ਮਿਲ ਗਈ। ਸੋ ਇਹਦਾ ਮਤਲਬ ਮੰਨੀਏ ਕਿ ਨਰਿੰਦਰ modi ਹੋਰੀ ਇਹ ਕਾਰਜਕਾਲ ਤਾਂ ਪੂਰਾ ਕਰਨਗੇ। ਪਹਿਲਾਂ ਚਰਚਾ ਜ਼ੋਰ ਫੜ ਗਈ ਸੀ ਕਿ ਪਝੱਤਰ ਸਾਲ ਦੇ ਹੋਣ ਤੋਂ ਬਾਅਦ ਉਹ ਕੁਰਸੀ ਛੱਡ ਸਕਦੇ ਨੇ, ਜਦੋਂ ਕਿ ਕਈ ਜੋਤਸ਼ੀ ਤਾਂ ਅਜੇ ਵੀ ਕਹੀ ਜਾਂਦੇ ਨੇ ਕਿ ਇਹ ਕਾਰਜਕਾਲ ਪੂਰਾ ਨਹੀਂ ਕਰਨਗੇ, ਛੱਡਣਾ ਪਊਗਾ ਉਹਨਾਂ ਨੂੰ। ਪਰ ਮੋਹਨ ਭਾਗਵਤ ਦੇ ਪਝੱਤਰ ਸਾਲ ਵਾਲੇ ਫਾਰਮੂਲੇ ਨੇ ਇਸ਼ਾਰਾ ਕਰਤਾ ਕਿ ਫਿਲਹਾਲ modi ਕੁਰਸੀ ਤੇ ਬਣੇ ਰਹਿ ਸਕਦੇ ਨੇ।
ਅਮਰੀਕਾ ਨਾਲ ਵਿਗੜੇ ਰਿਸ਼ਤਿਆਂ ਦੇ ਦਰਮਿਆਨ ਜਿਸ ਤਰ੍ਹਾਂ ਭਾਰਤ, ਚੀਨ ਤੇ ਰੂਸ ਦੀ ਇੱਕ ਤਿਕੜੀ ਬਣਦੀ ਜਾ ਰਹੀ ਹੈ, ਕੀ ਇਸ ਤਿਕੜੀ ਤੋਂ ਅਮਰੀਕਾ ਖੌਫਜ਼ਦਾ ਹੈ, ਘਬਰਾਹਟ 'ਚ ਹੈ, ਬੁਖਲਾਹਟ 'ਚ ਹੈ? ਇਸ ਲਈ ਉਹ ਨਵੇਂ-ਨਵੇਂ ਕਦੇ ਪੰਜਾਹ ਫੀਸਦੀ ਟੈਰਿਫ ਵਾਲੀ ਗੱਲ, ਕਦੇ ਵੀਜ਼ਿਆਂ ਵਾਲੀ ਗੱਲ, ਕਦੇ ਟਰੱਕ ਡਰਾਈਵਰਾਂ ਵਾਲਾ ਪਹਿਲੂ, ਲਗਾਤਾਰ ਉਧਰੋਂ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ। ਇਹ ਸਭ ਦੇ ਦਰਮਿਆਨ ਅਮਰੀਕਾ ਨਾਲ ਛਿੜੇ ਟੈਰਿਫ ਵਿਵਾਦ ਦੇ ਦਰਮਿਆਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਜਾਪਾਨ ਤੇ ਚੀਨ ਲਈ ਨਿਕਲ ਗਏ ਨੇ। ਪਹਿਲਾਂ ਜਾਪਾਨ ਦਾ ਦੌਰਾ ਹੈ, ਫਿਰ ਚੀਨ ਦਾ ਦੌਰਾ ਹੈ। ਉਹ ਜਿਹੜੀ ਸ਼ੰਘਾਈ ਸਹਿਯੋਗ ਪ੍ਰੀਸ਼ਦ ਦੀ ਬੈਠਕ ਹੈ, ਉਹਦੇ ਵਿੱਚ ਸ਼ਿਰਕਤ ਕਰਨੀ ਹੈ। ਚੀਨ ਦੇ ਰਾਸ਼ਟਰਪਤੀ ਜਿਨਪਿੰਗ ਨਾਲ ਇਕੱਤੀ ਅਗਸਤ ਨੂੰ ਉਹਨਾਂ ਦੀ ਮੁਲਾਕਾਤ ਹੈ ਤੇ ਇੱਕ ਸਤੰਬਰ ਨੂੰ ਮੰਨਿਆ ਜਾ ਰਿਹਾ ਪੁਤਿਨ ਨਾਲ ਮਿਲਣਾ। ਸੋ ਕੀ ਇਹ ਅਮਰੀਕਾ ਤੇ ਦਬਾਅ ਬਣਾਏਗਾ ਇਹ ਸਾਰਾ ਕੁਝ? ਦੂਸਰੇ ਪਾਸੇ ਅਮਰੀਕਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਹੁਣ ਉਸ ਦੇ ਨਿਸ਼ਾਨੇ ਤੇ ਭਾਰਤੀ ਵਿਦਿਆਰਥੀ ਆ ਗਏ ਨੇ। ਅਮਰੀਕਾ 'ਚ ਰਹਿੰਦੇ ਭਾਰਤੀ ਵਿਦਿਆਰਥੀਆਂ ਦੇ ਲਈ ਨਵਾਂ ਫਰਮਾਨ ਜਾਰੀ ਹੋ ਗਿਆ ਕਿ ਹੁਣ ਚਾਰ ਸਾਲ ਤੋਂ ਵੱਧ ਦਾ ਸਟੱਡੀ ਵੀਜ਼ਾ ਨਹੀਂ। ਮਤਲਬ ਪਹਿਲਾਂ ਵਿਦਿਆਰਥੀ ਜਿੰਨੇ ਸਮੇਂ ਲਈ ਪੜ੍ਹਨ ਜਾਂਦਾ ਸੀ, ਉਸ ਨੂੰ ਇੱਕ ਵੀਜ਼ੇ ਨਾਲ ਹੀ ਉਹ ਪੜ੍ਹਾਈ ਪੂਰੀ ਹੁੰਦੀ। ਜੇ ਉਹ ਗ੍ਰੈਜੂਏਸ਼ਨ ਦੀ ਡਿਗਰੀ ਕਰਨ ਜਾ ਰਿਹਾ, ਚਾਰ ਸਾਲ, ਜੇ ਉਹ ਐਮਏ ਦੀ ਡਿਗਰੀ ਕਰਨ ਜਾ ਰਿਹਾ, ਮਾਸਟਰ ਕਰਨ ਜਾ ਰਿਹਾ ਤਾਂ ਦੋ ਸਾਲ ਉਹਦੇ ਸ਼ਾਮਲ ਕਰ ਲਓ, ਜੇ ਉਹਦੇ ਅੱਗੇ ਪੀ ਐਚ ਡੀ ਕਰਨ ਜਾ ਰਿਹਾ, ਪੰਜ ਸਾਲ ਉਹਦੇ ਸ਼ਾਮਲ ਕਰ ਲਓ। ਸੋ ਇਸ ਤਰ੍ਹਾਂ ਉਹ ਸਾਰੇ ਸਾਰੀ ਸਟੱਡੀ ਦਾ ਜਿੰਨਾ ਉਹ ਕੰਮ ਕਰਨਾ ਚਾਹੁੰਦਾ, ਉਨੀ ਦੇਰ ਲਈ ਇੱਕੋ ਵੀਜ਼ੇ ਨਾਲ ਉਹਦਾ ਕੰਮ ਸਰ ਜਾਂਦਾ ਸੀ। ਹੁਣ ਕਹਿੰਦਾ ਨਾ, ਤੇਈ ਸਾਲ ਪਹਿਲਾਂ ਜਾਰਜ ਡਬਲਿਊ ਬੁਸ਼ ਦਾ ਫੈਸਲਾ ਹੁਣ ਟਰੰਪ ਨੇ ਬਦਲ ਕੇ ਰੱਖ ਦਿੱਤਾ। ਡੋਨਲਡ ਟਰੰਪ ਕਹਿੰਦੇ ਕਿ ਨਾ, ਚਾਰ ਸਾਲ ਤੋਂ ਵੱਧ ਵੀਜ਼ਾ ਨਹੀਂ ਮਿਲੂਗਾ। ਇਹਦੇ ਨਾਲ ਸਿੱਧਾ ਕਹਿੰਦੇ ਤਿੰਨ ਲੱਖ ਤੋਂ ਵੱਧ ਭਾਰਤੀ ਵਿਦਿਆਰਥੀ ਪ੍ਰਭਾਵਿਤ ਹੋਣਾ, ਸਿੱਧਾ ਅਸਰ ਉਹਨਾਂ ਤੇ ਪੈਣਾ। ਸੋ ਕਿਤੇ ਨਾ ਕਿਤੇ ਇਸ ਫਾਰਮੂਲੇ ਨੂੰ ਪਿਛਲੇ ਦਰਮਿਆਨ ਦੇ ਮੈਂ ਅੰਤਰ ਦੇਖ ਰਿਹਾ ਸੀ, ਉਹ ਕਹਿੰਦੇ ਇਹੀ ਤਾਂ ਹੈਗਾ ਕਿ ਪਹਿਲਾਂ ਸੀਗਾ ਇੱਕ ਵੀਜ਼ਾ ਲਓ, ਹੁਣ ਕਹਿੰਦੇ ਨਾ, ਪਹਿਲਾਂ ਜੇ ਗ੍ਰੈਜੂਏਸ਼ਨ ਕਰਨ ਜਾਣੀ ਹੈ ਤਾਂ ਚਾਰ ਸਾਲ ਦਾ ਮਿਲੂਗਾ, ਜੇ ਮਾਸਟਰ ਕਰਨ ਜਾਣੀ ਹੈ ਤਾਂ ਦੋ ਸਾਲ ਦਾ ਮਿਲੂਗਾ। ਉਹ ਤੋਂ ਬਾਅਦ ਪਹਿਲੇ ਵਾਲੇ ਮਾਮਲੇ 'ਚ ਸੀਗਾ ਕਿ ਤੁਸੀਂ ਸੱਠ ਦਿਨ ਉਹ ਤੋਂ ਬਾਅਦ ਤੁਹਾਡੀ ਸਟੱਡੀ ਪੂਰੀ ਹੋਣ ਤੋਂ ਬਾਅਦ ਸੱਠ ਦਿਨਾਂ 'ਚ ਤੁਸੀਂ ਉੱਥੇ ਰਹਿ ਸਕਦੇ ਹੋ, ਆਪਣੇ ਕੰਮ ਕਾਰ ਲੱਭਣੇ, ਕੁਝ ਕਰਨੇ ਤੁਸੀਂ ਅੱਗੇ ਲਈ। ਫਿਰ ਉਹ ਮਾਹੌਲ ਬਣ ਜਾਂਦਾ ਕਿ ਲੈ ਵੀ ਹੁਣ ਰਹਿ ਗਿਆ, ਮੈਨੂੰ ਰੁਜ਼ਗਾਰ ਮਿਲ ਗਿਆ। ਹੁਣ ਉਹ ਸਮਾਂ ਹੱਦ ਘਟਾ ਕੇ ਵੀ ਤੀਹ ਦਿਨ ਕਰਤੇ ਆ। ਸੋ ਇਹਦੇ ਨਾਲ ਇੱਕ ਨਵਾਂ ਹੋਰ ਮੁਸ਼ਕਲ ਖੜੀ ਹੋ ਗਈ ਹੈ। ਖਾਸ ਕਰਕੇ ਇਹਦਾ ਅਸਰ ਸਿੱਧਾ ਭਾਰਤੀ ਵਿਦਿਆਰਥੀਆਂ ਤੇ ਪੈਣਾ। ਤੇ ਕਹਿੰਦੇ ਜੀ ਇਹ ਪੰਜ ਬਦਲਾਅ ਜਿਹੜੇ ਨਵੇਂ ਸਿਰੇ ਤੋਂ ਲਾਗੂ ਕਰੇ ਨੇ ਪੁਰਾਣੇ ਸਿਸਟਮ ਦੇ ਉਲਟ ਜਾ ਕੇ, ਉਹਦਾ ਅਸਰ ਇਹ ਸਿੱਧਾ ਭਾਰਤੀ ਵਿਦਿਆਰਥੀਆਂ ਤੇ ਪੈਣ ਜਾ ਰਿਹਾ ਔਰ ਲੱਖਾਂ ਦੀ ਤਾਦਾਦ 'ਚ ਬੱਚਿਆਂ ਤੇ ਅਸਰ ਪੈਣਾ। ਉਧਰ ਪੰਜਾਬ ਦਾ ਰੁਖ ਸਭ ਤੋਂ ਵੱਧ ਕੈਨੇਡਾ ਵਾਲੇ ਪਾਸੇ ਰਹਿੰਦਾ ਤੇ ਸਟੱਡੀ ਵੀਜ਼ਿਆਂ 'ਚ ਕੈਨੇਡਾ ਦੀ ਸਖਤੀ ਵੀ ਖਾਸੀ ਹੋ ਗਈ ਹੈ। ਛਿਆਹਠ ਪ੍ਰਤੀਸ਼ਤ ਜਿਹੜੇ ਕੈਨੇਡਾ ਨੇ ਸਟੱਡੀ ਵੀਜ਼ਿਆਂ 'ਚ ਕਟੌਤੀ ਕਰ ਦਿੱਤੀ ਹੈ ਤੇ ਇਹਦਾ ਅਸਰ ਸਮੁੱਚੇ ਸਟੱਡੀ ਵੀਜ਼ਿਆਂ 'ਚ ਪੰਤਾਲੀ ਫੀਸਦੀ ਯੋਗਦਾਨ ਸੀ ਪੰਜਾਬੀਆਂ ਦਾ, ਕਹਿੰਦੇ ਉਹ ਕਟੌਤੀ ਹੋਣ ਜਾ ਰਹੀ ਹੈ। ਸੋ ਕਹਿੰਦੇ ਕਿ ਜਿਹੜਾ ਪੰਤਾਲੀ ਫੀਸਦੀ ਤੋਂ ਘਟ ਕੇ ਬੱਤੀ ਫੀਸਦੀ ਦੀ ਭਾਰਤੀਆਂ ਦੀ ਹਿੱਸੇਦਾਰੀ ਰਹਿ ਜਾਣੀ ਹੁਣ ਕੁੱਲ ਜਿੰਨੇ ਵੀਜ਼ੇ ਮਿਲਣੇ। ਪਹਿਲਾਂ ਕੁੱਲ ਵੀਜ਼ਿਆਂ 'ਚ ਅਸੀਂ ਪੰਤਾਲੀ ਫੀਸਦੀ ਹੁੰਦੇ ਸੀ ਅੰਤਰਰਾਸ਼ਟਰੀ ਸਟੱਡੀ ਵੀਜ਼ਿਆਂ 'ਚ, ਹੁਣ ਸਾਡੀ ਬੱਤੀ ਫੀਸਦੀ ਆ ਜਾਣੀ ਹੈ, ਛਿਆਹਠ ਫੀਸਦੀ ਦੀ ਕਟੌਤੀ ਹੋ ਗਈ ਕੁੱਲ। ਇਹਦਾ ਅਸਰ ਸਿੱਧਾ ਪੈਣਾ। ਨੜਿਨਵੇਂ ਹਜ਼ਾਰ ਨੌ ਸੌ ਪੰਜਾਹ ਤੋਂ ਘਟ ਕੇ ਸੰਤਾਲੀ ਹਜ਼ਾਰ ਛੇ ਸੌ ਪਚਾਨਵੇਂ ਭਾਰਤੀਆਂ ਦੇ ਲਈ ਸਟੱਡੀ ਪਰਮਿਟ ਰਹਿ ਗਏ। ਸੋ ਕਹਿੰਦੇ ਸਟੱਡੀ ਵੀਜ਼ਿਆਂ 'ਚ ਉਧਰ ਵੀ ਕਟੌਤੀ ਆ ਤੇ ਇੱਧਰ ਅਮਰੀਕਾ ਵੀ ਆਪਣੀ ਮਤਲਬ ਕਿ ਕਾਰਵਾਈ ਪਾ ਰਿਹਾ। ਇਹਦੇ ਨਾਲ ਅਜੇ ਟੈਰਿਫ ਵਾਲਾ ਮਸਲਾ ਵੀ ਖੜਾ ਹੈ, ਅਜੇ ਜ਼ੀਰੋ ਟ੍ਰੇਡ ਵਾਰ ਵਾਲਾ ਵੀ ਮਸਲਾ ਖੜਾ ਹੈ। ਸੋ ਭਾਰਤੀ ਖੇਤੀ ਵੀ, ਉਦਯੋਗ ਵੀ, ਇਹਦੇ ਵਿੱਚੋਂ ਕਪਾਹ ਵਾਲਾ ਪਹਿਲੂ ਵੀ ਮੁੱਦਾ ਬਣ ਕੇ ਖੜਾ ਹੈ। ਸੋ ਹੁਣ ਸਭ ਦੀਆਂ ਨਜ਼ਰਾਂ ਚੀਨ ਦੇ ਵਿੱਚ ਹੋਣ ਵਾਲੀ ਬੈਠਕ ਤੇ ਟਿਕੀਆਂ ਕਿ ਕੀ ਉਸ ਦਬਾਅ ਨਾਲ ਅਮਰੀਕਾ ਨੂੰ ਪਿੱਛੇ ਮੋੜਨ 'ਚ ਇਹ ਮੁਲਕ ਕਾਮਯਾਬ ਹੋਣਗੇ। ਸੋ ਇਹਦੇ ਉੱਤੇ ਵੀ ਨਜ਼ਰ ਰਹੇਗੀ। ਬਹੁਤ ਬਹੁਤ ਸ਼ੁਕਰੀਆ।